ਬੱਲੇ ਬੱਲੇ ਵਿਰਕ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂ ਹਾਂਜੀ, ਹੋਰ ਬੱਲੇ ਬੱਲੇ, ਤੁਸੀਂ ਸੁਣਾਓ?
ਕੀ ਹਾਲ ਚਾਲ ਆ? ਧੁੱਪ ਦੇ ਨਜ਼ਾਰੇ ਲੈ ਰਹੇ ਫਿਰ? ਵਧੀਆ। ਠੀਕ ਠਾਕ ਹੋ?
ਚੜ੍ਹਦੀ ਕਲਾ।
ਧੁੱਪ ਬੜੀ ਸੋਹਣੀ ਨਿਕਲੀ ਹੋਈ ਹੈ। ਹੈਂ?
ਬਹੁਤ। ਅੱਜ ਮੈਂ ਤਾਪਮਾਨ ਕਾਫੀ ਵੱਧ ਗਿਆ ਹੈ, ਜਿਵੇਂ ਦਿੱਲੀ ਦੀਆਂ ਚੋਣਾਂ 'ਚ ਵਧਿਆ ਖੜਾ ਨਾ ਪੂਰੇ ਜ਼ੋਰਾਂ ਤੇ, ਉਵੇਂ ਇੱਥੇ ਹੀ ਵਧੀ ਜਾਂਦਾ ਹੁਣ।
ਅੱਛਾ ਓਕੇ। ਵਿਰਕ ਸਾਹਿਬ, ਅਰਵਿੰਦ ਕੇਜਰੀਵਾਲ ਨੂੰ ਭਗਵੰਤ ਮਾਨ ਜੀ ਨੇ ਸੁਰੱਖਿਆ ਦਿੱਤੀ ਸੀ ਵੀ ਉਹਨਾਂ ਤੇ ਕਿਤੇ ਕੋਈ ਅਟੈਕ ਨਾ ਹੋ ਜਾਵੇ, ਤੇ ਰਾਤ ਦਾ ਬੜਾ ਰੌਲਾ ਜਿਹਾ ਪਿਆ ਹੋਇਆ ਵੀ ਉਹ ਸੁਰੱਖਿਆ ਜਿਹੜੀ ਆ ਵਾਪਸ ਲੈ ਲਈ ਗਈ ਆ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਸੰਧੂ ਸਾਹਿਬ, ਜਦੋਂ ਭਗਵੰਤ ਮਾਨ ਦੀਆਂ ਪੁਰਾਣੀਆਂ ਵੀਡੀਓ ਸੁਣੀ ਦੀਆਂ ਨੇ, ਉਹ ਖਾਸ ਕਰਕੇ ਬਾਦਲ ਪਰਿਵਾਰ ਜਾਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਜਦੋਂ ਬੋਲਦਾ ਹੁੰਦਾ ਸੀ, ਉਹ ਆਂਹਦਾ ਹੁੰਦਾ ਸੀ ਜੇਕਰ ਇਹਨਾਂ ਲੀਡਰਾਂ ਨੂੰ ਇੰਨਾ ਜ਼ਿਆਦਾ ਹੀ ਖਤਰਾ ਹੈ, ਇਹ ਸਿਆਸਤ ਛੱਡ ਕੇ ਮੁਰਗੀਖਾਨਾ ਕਿਉਂ ਨਹੀਂ ਖੋਲ੍ਹ ਲੈਂਦੇ?
ਜੀ। ਜੀ, ਹੂੰ ਹੂੰ ਵਾਹ ਜੀ ਵਾਹ, ਠੀਕ ਹੈ
ਤੇ ਅੱਜ ਭਗਵੰਤ ਮਾਨ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਜੇਕਰ ਅਰਵਿੰਦ ਕੇਜਰੀਵਾਲ ਨੂੰ ਖਤਰਾ ਹੈ, ਉਹ ਰਾਜਨੀਤੀ ਤੋਂ ਪਾਸੇ ਹਟ ਕੇ ਫਿਰ ਉਹ ਮੁਰਗੀਖਾਨਾ ਕਿਉਂ ਨਹੀਂ ਖੋਲ੍ਹ ਲੈਂਦੇ?
ਜੀ, ਜੀ।
ਹਨਾ, ਪੰਜਾਬ ਦੀ ਜਨਤਾ ਇਸ ਵੇਲੇ ਤਰਾਹ ਤਰਾਹ ਕਰ ਰਹੀ ਹੈ। ਤੁਸੀਂ ਡਿਪਾਰਟਮੈਂਟ 'ਚ ਰਹੇ ਹੋ, ਤੁਹਾਨੂੰ ਸ਼ਾਇਦ ਮੇਰੇ ਨਾਲੋਂ ਜ਼ਿਆਦਾ ਪਤਾ ਹੈ ਕਿ ਪੰਜਾਬ ਪੁਲਿਸ ਦੀ ਨਫਰੀ ਬਹੁਤ ਘੱਟ ਹੈ, ਜਿੰਨੀ ਚਾਹੀਦੀ ਸੀ ਉਨੀ ਹੈ ਨਹੀਂ।
ਘੱਟ ਗਈ। ਨਹੀਂ ਜੀ,
ਥਾਂ ਥਾਂ ਤੇ ਲੁਟੇਰੇ ਸ਼ਰੇਆਮ ਹਮਲੇ ਕਰ ਰਹੇ ਆ, ਡਾਕੇ ਵੱਜ ਰਹੇ ਆ, ਕਤਲੋ ਗਾਰਤ ਹੋ ਰਹੀ ਹੈ।
ਬਿਲਕੁਲ
ਤੇ ਪੰਜਾਬ ਦੀ ਜਿਹੜੀ ਪੁਲਿਸ ਆ, ਉਹਨੂੰ ਤੁਸੀਂ ਜੇ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਤੇ ਲਾ ਦਿਓਗੇ ਤੇ ਪਿੱਛੇ ਪੰਜਾਬ ਦੇ ਕੋਲ ਕੀ ਰਹਿ ਗਿਆ?
ਜੀ, ਬਿਲਕੁਲ ਸਹੀ ਗੱਲ
ਤੁਸੀਂ ਆਪਦੇ ਘਰ 'ਚ ਪਤਾ ਨਹੀਂ ਕਿੰਨੇ ਕੁ ਮੁਲਾਜ਼ਮ ਲਾ ਛੱਡੇ ਆ, ਤੁਸੀਂ ਆਪਦੇ ਦੁਆਲੇ ਪਤਾ ਨਹੀਂ ਕਿੰਨੇ ਕੁ ਮੁਲਾਜ਼ਮ ਲਾ ਛੱਡੇ ਆ।
ਜੀ।
ਤੁਸੀਂ ਤਾਂ ਕਹਿੰਦੇ ਸੀ ਅਸੀਂ ਸੁਰੱਖਿਆ ਲੈਣੀ ਨਹੀਂ, ਅਸੀਂ ਤਾਂ ਆਮ ਘਰਾਂ ਦੇ ਮੁੰਡੇ ਆ, ਸਾਨੂੰ ਤਾਂ ਇਹਨਾਂ ਚੀਜ਼ਾਂ ਦੀ ਲੋੜ ਹੀ ਨਹੀਂ,
ਹੂੰ ਜੀ। ਵੀਆਈਪੀ ਟ੍ਰੀਟਮੈਂਟ ਅਸੀਂ ਨਹੀਂ ਲਵਾਂਗੇ ਜੀ।
ਨਹੀਂ ਲਵਾਂਗੇ। ਤੇ ਹੁਣ ਇੰਨੀ ਵੱਡੀ ਕੀ ਲੋੜ ਪੈ ਗਈ?
ਜੀ।
ਦੂਜੇ ਨੰਬਰ ਤੇ ਅਰਵਿੰਦ ਕੇਜਰੀਵਾਲ ਇੱਕ ਹੁਣ ਸਾਬਕਾ ਮੁੱਖ ਮੰਤਰੀ ਨੇ, ਹਨਾ ਜੀ, ਉਹਨਾਂ ਦੀ ਸੁਰੱਖਿਆ ਕਿੰਨੀ ਕੁ ਹੈ ਕਿੰਨੀ ਕੁ ਨਹੀਂ, ਅਕਸਰ ਉਹ ਜਿਹੜਾ ਭਾਰਤ ਸਰਕਾਰ ਦਾ ਗ੍ਰਹਿ ਵਿਭਾਗ ਉਹ ਚੰਗੀ ਤਰ੍ਹਾਂ ਜਾਣਦਾ, ਉਹਨਾਂ ਨੇ ਸੁਰੱਖਿਆ ਦਿੱਤੀ ਵੀ ਹੋਵੇਗੀ ਉੱਥੇ, ਇਹ ਗੱਲ ਤਾਂ ਕਹੀ ਨਹੀਂ ਜਾ ਸਕਦੀ।
ਮੁੱਖ ਮੰਤਰੀ ਜੀ, ਉਹ ਜਾਣੂ ਹੈ, ਬਿਲਕੁਲ ਸਹੀ ਜੀ। ਜੀ ਨਾ ਜੀ ਨਾ, ਬਿਲਕੁਲ
ਮੈਂ ਤਾਂ ਇਹਨੂੰ ਅਤੇ ਅੰਤੇ ਇੱਕ ਨਾ ਸਿੱਧੇ ਤੋਂ ਸਿੱਧਾ ਡਰਾਮਾਬਾਜ਼ੀ ਕਹਿਣਾ ਤੇ ਪੰਜਾਬ ਦੇ ਨਾਲ ਭਗਵੰਤ ਮਾਨ ਦਾ ਇੱਕ ਧੋਖਾ, ਹਾਂਜੀ, ਸ਼ਰੇਆਮ ਧੋਖਾ।
ਜੀ
ਮੈਂ ਫੇਰ ਉਹ ਗੱਲ ਨੂੰ ਦੁਹਰਾ ਦਿਆਂ ਕਿ ਭਗਵੰਤ ਮਾਨ ਸਾਹਿਬ ਨੂੰ ਆਪਦੇ ਬੋਲ ਜਿਹੜੇ ਉਹ ਚੇਤੇ ਕਰਨੇ ਚਾਹੀਦੇ ਨੇ ਕਿ ਜੇਕਰ ਲੀਡਰਾਂ ਨੂੰ ਖਤਰਾ ਹੈ ਕਿਸੇ ਗੱਲ ਤੋਂ ਤਾਂ ਉਹਨਾਂ ਨੂੰ ਸਿਆਸਤ ਛੱਡ ਕੇ ਮੁਰਗੀਖਾਨਾ ਖੋਲ੍ਹ ਲੈਣਾ ਚਾਹੀਦਾ।
ਜੀ
ਤੇ ਜੇਕਰ ਅਰਵਿੰਦ ਕੇਜਰੀਵਾਲ ਤੇ ਹਮਲਾ ਹੋਣ ਦਾ ਜਾਂ ਕਿਸ ਤਰ੍ਹਾਂ ਦਾ ਕੋਈ ਖਤਰਾ, ਤਾਂ ਉਹਨਾਂ ਨੂੰ ਵੀ ਮੁਰਗੀਖਾਨਾ ਖੋਲ੍ਹ ਲੈਣਾ ਚਾਹੀਦਾ।
ਜੀ ਜੀ, ਬਿਲਕੁਲ।
ਮੈਂ ਤਾਂ ਇਹ ਗੱਲ ਜਾਣ ਸਿਆਸਤ ਛੱਡ ਦੇਣੀ ਚਾਹੀਦੀ, ਸਿਆਸਤ ਕਰਕੇ ਹਮਲਾ ਨਾ।
ਆਓ ਜਦੋਂ ਡਰ ਹੀ ਦੇਖੋ ਜੀ, ਜਦੋਂ ਡਰ ਹੀ ਲੱਗੀ ਜਾਂਦਾ, ਕਿਉਂਕਿ ਦੇਖੋ ਦੇਸ਼ ਹੈ, ਦੇਸ਼ ਲਈ ਕੁਰਬਾਨੀ ਵੀ ਦਿੱਤੀ ਹੈ, ਦਿੰਦੇ ਵੀ ਰਹੇ ਆ, ਤੇ ਜਦੋਂ ਦੇਸ਼ ਲਈ ਅਸੀਂ ਕੰਮ ਕਰਦੇ ਆ ਤੇ ਜੇ ਕੋਈ ਰੱਬ ਵੱਲੋਂ ਜੇ ਕੋਈ ਹੁੰਦਾ ਤਾਂ ਕਿਸੇ ਦੀ ਕੋਈ ਜਾਇਜ਼ਤੀ ਦੁਸ਼ਮਣੀ ਤਾਂ ਨਹੀਂ
ਹਾਂ ਨਾ ਨਹੀਂ ਹੁੰਦਾ ਹੀ ਨਹੀਂ, ਜੀ ਹੁੰਦਾ ਹੀ ਨਹੀਂ ਜੀ, ਬਹੁਤ ਘੱਟ ਇਹ ਗੱਲਾਂ। ਇਹ ਮੈਂ ਸਮਝਣਾ ਪਿਆ ਵੀ ਇਲੈਕਸ਼ਨ ਦਾ ਇੱਕ ਪ੍ਰੋਪੇਗੈਂਡਾ, ਇਲੈਕਸ਼ਨ ਦਾ ਇੱਕ ਪ੍ਰੋਪੇਗੈਂਡਾ ਵੀ ਬਸ ਲੋਕਾਂ ਦੀ ਇੱਕ ਸਿੰਪਥੀ ਲੈਣ ਵਾਸਤੇ ਲੋਕਾਂ ਦੇ ਵਿੱਚੋਂ, ਭਾਵੇਂ ਕਿ ਆਪਾਂ ਤਾਂ ਚਲੋ ਸਾਡਾ ਸ਼੍ਰੋਮਣੀ ਅਕਾਲੀ ਦਲ ਤੋਂ ਇਲੈਕਸ਼ਨ ਲੜ ਨਹੀਂ ਰਿਹਾ, ਸਾਡੇ ਲਈ ਤਾਂ ਤਿੰਨੇ ਧਿਰਾਂ ਇੱਕੋ ਜਿਹੀਆਂ ਨੇ, ਸਾਡੇ ਤਾਂ ਤਿੰਨੇ ਹੀ ਖਿਲਾਫ ਨੇ, ਕਾਂਗਰਸ ਵੀ ਉਨੀ ਹੈ, ਭਾਜਪਾ ਵੀ ਉਨੀ ਹੈ, ਦੂਜੇ ਆਮ ਆਦਮੀ ਪਾਰਟੀ ਵੀ ਉਨੀ ਹੈ।
ਹਾਂ, ਬਿਲਕੁਲ ਬਿਲਕੁਲ, ਇਲੈਕਸ਼ਨ ਟ੍ਰੈਂਡ ਹੈ ਜੀ। ਜੀ। ਜੀ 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 ਭਾਜੀ,
ਪਰ ਜੇ ਇੱਕ ਸਹੀ ਤਰੀਕੇ ਨਾਲ ਵਿਚਾਰਧਾਰਾ ਨੂੰ ਲਿਆ ਜਾਵੇ ਨਾ, ਤੇ ਜਿਹੜੀ ਗੱਲ ਨੂੰ ਇਹ ਇਹ ਲੈ ਕੇ ਪੰਜਾਬ 'ਚ ਵੋਟਾਂ ਲੈ ਕੇ ਇਹਨਾਂ ਨੇ ਸੱਤਾ ਹਾਸਲ ਕੀਤੀ, ਇਹ ਅੱਜ ਸਾਰਾ ਕੁਝ ਹੀ ਉਹਦੇ ਉਲਟ ਹੈ।
ਜੀ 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 ਜੀ, ਉਲਟ ਚੱਲ ਰਿਹਾ
ਕਦੇ ਤਾਂ ਇਹ ਪੰਜਾਬ 'ਚ ਵੋਟਾਂ ਲੈਣ ਲਈ ਦਿੱਲੀ ਦਾ ਮਾਡਲ ਵਿਖਾਉਂਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਕਿ ਪੰਜਾਬ ਦਿੱਲੀ 'ਚ ਇੰਨੇ ਕੇਜਰੀਵਾਲ ਨੇ ਕੰਮ ਕੀਤੇ ਕਿ ਉਹਨੂੰ ਵੋਟ ਮੰਗਣ ਜਾਣਾ ਹੀ ਨਹੀਂ ਪੈਂਦਾ।
ਜੀ, ਮੰਗਣ ਜਾਣਾ ਨਹੀਂ ਪੈਂਦਾ ਜੀ।
ਅੱਜ ਸਾਰਾ ਪੰਜਾਬ ਉੱਥੇ ਲੈ ਕੇ ਬੈਠੇ ਨੇ।
ਜੀ ਜੀ
ਅੱਜ ਪੰਜਾਬ ਦੇ ਖਜ਼ਾਨੇ 'ਚੋਂ ਗੱਡੀਆਂ, ਪੰਜਾਬ ਦੇ ਲੋਕ ਉੱਥੇ ਜਾ ਕੇ ਪ੍ਰਚਾਰ ਕਰਨ ਵਾਸਤੇ ਬੈਠੇ ਨੇ। ਫਿਰ ਕਿੱਡੀ ਕੁ ਵੱਡੀ ਗੱਲ ਹੋ ਗਈ ਕਿਤੇ। ਜੇਕਰ ਉੱਥੇ ਕੇਜਰੀਵਾਲ ਨੇ ਇੰਨੇ ਕੰਮ ਕੀਤੇ ਨੇ ਤਾਂ ਮੇਰੇ ਖਿਆਲ ਤੋਂ ਉਹਨੂੰ ਘਰ ਬੈਠੇ ਨੂੰ ਵੋਟ ਪੈ ਸਕਦੀ ਹੈ। ਹੁਣ ਭਗਵੰਤ ਮਾਨ ਜੀ ਕਹਿੰਦੇ ਆ ਕਿ ਉਹਨਾਂ ਦੇ ਕਿਤੇ ਜਨਤਕ ਜਨਤਕ ਥਾਂ ਤੇ ਉਹ ਜਾ ਨਹੀਂ ਸਕਦੇ ਪ੍ਰਚਾਰ ਕਰਨ ਵਾਸਤੇ, ਉੱਥੇ ਵੀ ਹਮਲਾ ਹੋ ਸਕਦਾ, ਉੱਥੇ ਵੀ ਹੋ ਸਕਦਾ। ਚਲੋ ਖੈਰ, ਇਹ ਤਾਂ ਜਾਂ ਜਿਹੜਾ ਖੂਫੀਆ ਵਿਭਾਗ ਹੈ ਹਿੰਦੁਸਤਾਨ ਦਾ ਸਾਰਾ, ਉਹਨਾਂ ਦੀ ਜ਼ਿੰਮੇਵਾਰੀ ਹੈ।
ਭਾਗ ਹੈ ਜੀ, ਉਹਨਾਂ ਦੀ ਵੀ ਜ਼ਿੰਮੇਵਾਰੀ ਆ, ਉਹ ਇਸ ਚੀਜ਼ ਨੂੰ ਚੰਗੀ ਤਰ੍ਹਾਂ ਦੇਖ ਰੇਖ ਕਰਦੇ ਆ, ਕਿਉਂਕਿ ਉਹਨਾਂ ਲਈ ਸਾਰੇ ਵਰਗ ਇੱਕੋ ਜਿਹੇ ਹੁੰਦੇ ਆ, ਉਹ ਕਿਸੇ ਨਾਲ ਕੋਈ ਵਾਧਾ ਘਾਟੇ ਵਾਲੀ ਗੱਲ ਨਹੀਂ ਹੁੰਦੀ।
ਹਾਂ, ਪਰ ਪਰ ਜਿਹੜਾ ਪੰਜਾਬ ਦੇ ਵਿੱਚੋਂ ਸਾਰਾ ਕੁਝ ਦਿੱਲੀ ਵਾਸਤੇ ਕਰੀ ਜਾਣਾ, ਇਹ ਪੰਜਾਬ ਲਈ ਇੱਕ ਵੱਡਾ ਧੋਖਾ,
ਕਰਨੀ ਧੋਖਾ ਪੰਜਾਬ ਦੇ ਲੋਕਾਂ ਲਈ ਧੋਖਾ ਜੀ।
ਪੰਜਾਬ ਦੇ ਲੋਕਾਂ ਲਈ ਧੋਖਾ। ਜਿਹੜਾ ਕੁਝ ਇਹਨਾਂ ਨੇ ਕਿਹਾ ਸੀ ਕਿ ਉੱਥੇ ਸਿਹਤ ਸਹੂਲਤਾਂ ਬੜੀਆਂ ਨੇ, ਉੱਥੇ ਸਿੱਖਿਆ ਵਾਲਾ ਮਾਡਲ ਬੜਾ ਉੱਚਾ ਹੈ, ਉੱਥੇ ਉਹ ਮਿਲਦਾ ਜੀ, ਆਹ ਮਿਲਦਾ ਜੀ, ਮਤਲਬ ਸਾਡੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਗੁੰਮਰਾਹ ਕੀਤਾ ਸੀ।
ਜੀ ਜੀ ਗੁੰਮਰਾਹ
ਅੱਜ ਉਹ ਜਿਹੜੇ ਗੁੰਮਰਾਹਕੁਨ ਪ੍ਰਚਾਰ ਹੈ ਉਹਦੀ ਫੂਕ ਨਿਕਲ ਗਈ।
ਜੀ ਜੀ।
ਹਾਂਜੀ
ਵਿਰਕ ਸਾਹਿਬ, ਇੱਕ ਰਾਤ ਦਾ ਹੋਰ ਬੜਾ ਮੈਟਰ ਉਲਝਿਆ ਹੋਇਆ ਪੰਜਾਬ ਸਰਕਾਰ ਵਾਸਤੇ ਵੀ ਹੈ, ਤੇ ਇੱਕ ਬੜਾ ਨਾਮੀ ਹਸਪਤਾਲ ਹੈ ਰਜਿੰਦਰਾ ਹਸਪਤਾਲ ਪਟਿਆਲੇ ਦਾ ਜੀ, ਉੱਥੇ ਇੱਕ ਦਿਨ ਪਹਿਲਾਂ ਵੀ ਕੋਈ ਮੇਜਰ ਆਪਰੇਸ਼ਨ ਚੱਲ ਰਿਹਾ ਸੀ ਤੇ ਜਦੋਂ ਸਟਿਚ ਲਾਉਣ ਲੱਗਿਆ ਲਾਈਟ ਚਲੀ ਗਈ।
ਜੀ ਜੀ।
ਰਾਤ ਫਿਰ ਇਵੇਂ ਹੀ ਹੋਇਆ। ਕੀ ਇਹ ਇੱਕ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਨਹੀਂ ਬਹੁਤ ਵੱਡਾ ਹੋ ਰਿਹਾ?
ਦੇਖੋ, ਜਿਹੜਾ ਕੁਛ ਉੱਥੋਂ ਦੇ ਡਾਕਟਰਾਂ ਨੇ ਜਾਂ ਜਿਹੜਾ ਉੱਥੋਂ ਦੇ ਡਾਕਟਰਾਂ ਦੇ ਸਹਾਇਕਾਂ ਨੇ ਇੱਕ ਵੀਡੀਓ ਬਣਾ ਕੇ ਵਾਇਰਲ ਕੀਤੀ ਹੈ, ਉਹਦਾ ਸਿਰਫ ਇਹੀ ਦਰਸਾਉਣਾ ਹੈ ਕਿ ਲੋਕਾਂ ਨੂੰ ਕਿ ਜਿੱਥੇ ਪੰਜਾਬ ਸਰਕਾਰ ਲੋਕਾਂ ਦੀ ਸਿਹਤ ਦੇ ਵੱਡੇ ਵੱਡੇ ਦਾਅਵੇ ਕਰਦੀ ਹੈ, ਇਹ ਇਹਨਾਂ ਦੇ ਉਪਰਾਲੇ ਤੇ ਜਾਂ ਇਹਨਾਂ ਦੇ ਪ੍ਰਬੰਧ ਵੇਖ ਲਓ ਇੰਨੇ ਕੁ।
ਜੀ। ਦਾਅਵੇ ਕਰਦੀ ਜੀ। ਜੀ
ਇਹ ਗੱਲ ਕਦੇ ਵੀ ਨਹੀਂ ਸੀ ਅਸੀਂ ਹੁਣ ਤੱਕ ਵੇਖੀ ਕਿ ਕਿਤੇ ਐਮਰਜੈਂਸੀ ਡਾਕਟਰਾਂ ਨੂੰ ਉੱਥੇ ਮੋਬਾਈਲ ਦੀਆਂ ਬੈਟਰੀਆਂ ਜਗਾ ਕੇ ਸਟਿਚਿੰਗ ਕਰਨੀ ਪਈ ਹੋਵੇ ਜਾਂ ਆਪਰੇਸ਼ਨ ਕਰਨੇ ਪਏ ਹੋਣ।
ਜੀ ਜੀ ਜੀ।
ਜਿਹੜੇ ਹਾਲਾਤ ਇਹਨਾਂ ਨੇ ਬਣਾਤੇ ਆ, ਕਿਤੇ ਤਾਂ ਇਸ ਪੰਜਾਬ ਦੇ ਵਿੱਚ ਬਿਜਲੀ ਪੈਦਾ ਕਰਕੇ ਬਾਹਰਲੇ ਸੂਬਿਆਂ ਨੂੰ ਵੇਚਣ ਦੀਆਂ ਗੱਲਾਂ, ਦੇਸ਼ਾਂ ਨੂੰ ਵੇਚਣ ਦੀਆਂ ਗੱਲਾਂ ਹੁੰਦੀਆਂ ਸੀ, ਤੇ ਕਿੱਥੇ ਅੱਜ ਖੁਦ ਐਮਰਜੈਂਸੀ ਆਪਦੀ ਪੂਰੀ ਨਹੀਂ ਹੁੰਦੀ ਪਈ।
ਵਿੱਚ ਵਿੱਚ ਦੀ ਤੇ ਆਪਦੀ ਆਪਦੀ ਨਹੀਂ ਪੂਰੀ ਹੁੰਦੀ
ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਸੀ ਜਿਨ੍ਹਾਂ ਨੇ ਸਰਪਲਸ ਬਣਾਤਾ ਸੀ ਸੂਬਾ, ਪਰ ਇਹਨਾਂ ਸੱਤਾਂ ਅੱਠਾਂ ਸਾਲਾਂ 'ਚ ਬੇੜਾ ਗਰਕ ਕਰਕੇ ਰੱਖਤਾ ਇਹਨਾਂ ਸਰਕਾਰ ਨੇ,
ਜੀ। ਜਿੱਥੋਂ ਪੰਜਾਬ ਨੂੰ ਚੱਕਿਆ ਸੀ ਉੱਥੇ ਲਿਆ ਕੇ ਫੇਰ ਖੜਾ ਕਰ ਦਿੱਤਾ
ਫੇਰ ਖੜਾ ਕਰ ਦਿੱਤਾ। ਔਰ ਉਹ ਉਹ ਵੀਡੀਓ ਵੇਖ ਕੇ ਹਰ ਕਿਸੇ ਦਾ ਅੱਜ ਮਨ ਭਰਦਾ ਪਿਆ, ਤੇ ਜਿਨ੍ਹਾਂ ਨੇ ਵੋਟ ਵੀ ਪਾਈ ਇਸ ਸਰਕਾਰ ਉਹ ਵੀ ਇਸ ਗੱਲ ਨੂੰ ਸੋਚਦੇ ਪਏ ਵੀ ਯਾਰ ਅਸੀਂ ਕਿਹੜਾ ਗੱਡਾ ਕਿਨਾਹ ਕਰਦੇ।
ਜੀ। ਜੀ ਜੀ ਜੀ
ਤੁਸੀਂ ਵੇਖਿਆ ਹੋਣਾ ਸ਼ਾਇਦ ਉੱਧਰ ਅਕਾਲੀ ਦਲ ਦੀ ਭਰਤੀ ਵੇਲੇ ਇੱਕ ਨੌਜਵਾਨ ਆਇਆ ਸੀ, ਜਿਹਨੇ ਖੁਦ ਗੁਰੂ ਸਾਹਿਬ ਦੀ ਹਜ਼ੂਰੀ 'ਚ ਗੱਲ ਕਹੀ ਸੀ ਵੀ ਲੈ ਅਸੀਂ ਅੱਜ ਵੋਟ ਪਾ ਬੈਠੇ ਸੀ ਆਮ ਆਦਮੀ ਨੂੰ, ਪਰ ਹੁਣ ਨਹੀਂ, ਹੁਣ ਅੱਜ ਅਕਾਲੀ ਦਲ ਦੇ ਨਾਲ।
ਹਾਂ ਬਿਲਕੁਲ, ਹੁਣ ਨਹੀਂ, ਬਿਲਕੁਲ
ਇਹ ਕਹਿਣ ਦਾ ਮੇਰਾ ਮਤਲਬ ਇਹ ਹੈ ਵੀ ਲੋਕਾਂ ਨੂੰ ਇਸ ਗੱਲ ਦਾ ਪਤਾ ਹੈ, ਲੱਗ ਚੁੱਕਾ ਹੈ ਕਿ ਜੋ ਅਕਾਲੀ ਦਲ ਨੇ ਪੰਜਾਬ ਦੀ ਤਰੱਕੀ ਤੇ ਖੁਸ਼ਹਾਲੀ ਵਾਸਤੇ ਕੀਤਾ, ਇਹ ਜਿਹੜਾ ਸੀ ਲਾਣਾ, ਇਹ ਸਿਰਫ ਗੱਲਾਂ ਬਾਤਾਂ ਵਾਲਾ ਸੀ।
ਜੀ।
ਉਹ ਜਿਵੇਂ ਆਮ ਹੀ ਮੈਂ ਤਾਂ ਇੱਕ ਡਾਇਲੋਗ ਬਜ਼ੁਰਗਾਂ ਕੋਲੋਂ ਸਿੱਖਿਆ ਸੀ ਤੇ ਬੋਲਦੀ ਦਾ, ਗੱਲੀ ਬਾਤੀ ਮੈਂ ਵੱਡੀ, ਕਰਤੂਤੀ ਵੱਡੀ ਜਠਾਣੀ ਨਾਲ। ਉਹ ਗੱਲ ਬਣੀ ਪਈ ਹੈ ਵੀ ਇਹ ਗੱਲਾਂ ਬਾਤਾਂ ਵਾਲੇ ਸਾਰੇ ਤੇ ਕਰਤੂਤਾਂ ਜਿਹੜੀਆਂ ਸੀ ਉਹ ਦੂਜਿਆਂ ਕੋਲ ਸੀ।
ਜੀ
ਇਹਨਾਂ ਸਿਰਫ ਆ ਕੇ ਗੱਲਾਂ ਬਾਤਾਂ ਹੀ ਸੁਣਾਈਆਂ ਲੋਕਾਂ ਨੂੰ ਤੇ ਗੱਲਾਂ ਬਾਤਾਂ ਦੀ ਲੋਕ ਪ੍ਰਭਾਵਿਤ ਹੋ ਗਏ ਤੇ ਪੰਜਾਬ ਨੂੰ ਇਸ ਵੇਲੇ ਸ਼ਰਮਸਾਰ ਹੋਣਾ ਪੈਂਦਾ ਪਿਆ ਨਿੱਕੇ ਨਿੱਕੇ ਮੁੱਦਿਆਂ ਦੇ ਉੱਤੇ ਵੀ। ਪੰਜਾਬ ਵੇਖਦਾ ਪਿਆ ਵੀ ਸਾਡੇ ਨਾਲ ਬਣ ਕੀ ਰਿਹਾ। ਜੋ ਹਾਲਾਤ ਇਸ ਵੇਲੇ ਪੰਜਾਬ ਦੇ ਸੰਧੂ ਸਾਹਿਬ ਬਣੇ ਪਏ ਨਾ, ਉਹ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਮੈਂ ਇਸ ਗੱਲ ਨੂੰ ਮਹਿਸੂਸ ਕਰਦਾ ਪਿਆ ਕਿ ਜਿੰਨਾ ਕੁ ਡਰ ਲੋਕਾਂ ਦੇ ਮਨਾਂ 'ਚ ਪੈ ਗਿਆ।
ਜੀ ਜੀ ਜੀ
ਤੁਸੀਂ ਮੰਨ ਲਓ ਤੁਸੀਂ ਘਰੋਂ ਨਿਕਲਦੇ ਹੋ, ਤੁਸੀਂ ਪਹਿਲਾਂ ਆਲਾ ਦੁਆਲਾ ਵੇਖਦੇ ਹੋ ਕਿ ਬੰਦਾ ਤਾਂ ਨਹੀਂ ਖੜਾ ਕੋਈ।
ਵੇਖਦੇ ਵੀ ਬਾਹਰ ਨਹੀਂ ਖੜਾ ਕੋਈ ਜੀ,
ਤੁਸੀਂ ਵਹੀਕਲ ਤੇ ਜਾ ਰਹੇ ਹੋ, ਗੱਡੀ ਤੇ ਜਾ ਰਹੇ ਹੋ, ਬਾਈਕ ਤੇ ਜਾ ਰਹੇ ਹੋ, ਤੁਸੀਂ ਹਮੇਸ਼ਾ ਅਗਾਂਹ ਵੇਖਣ ਦੀ ਬਜਾਏ ਪਹਿਲਾਂ ਆਪਦਾ ਆਸਾ ਪਾਸਾ ਹੀ ਵੇਖਦੇ ਰਹਿੰਦੇ ਹੋ ਕਿ ਮੇਰੇ ਕੋਲ ਕੋਈ ਚੀਜ਼ ਖੋਹਣ ਨੂੰ ਤਾਂ ਨਹੀਂ ਆ ਰਿਹਾ, ਹਨਾ ਜੀ।
ਆਸਾ ਪਾਸਾ ਸੇਫਟੀ ਵੇਖੀ ਦੀ ਆ ਜੀ।
ਤਾਂ ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜਾ ਪੰਜਾਬ ਨੂੰ ਇਹਨਾਂ ਨੇ ਖੜਾ ਕਰਤਾ, ਉਹ ਇੱਕ ਦਰਦ ਕਿਨਾਰ ਜਿਹੜਾ ਹਾਲ ਜਿਹੜਾ ਹਾਲਾਤ ਬਣਿਆ ਪਿਆ।
ਜੀ
ਸੋ ਇਹਦੇ ਵਿੱਚ ਸਾਡੇ ਲੋਕਾਂ ਦਾ ਜ਼ਿਆਦਾ ਕਸੂਰ ਹੈ, ਉਹਨਾਂ ਦਾ ਨਹੀਂ।
ਜੀ
ਉਹਨਾਂ ਦਾ ਕੰਧਾਂ ਤੇ ਲਿਖ ਕੇ ਲਾਤਾ ਸੀ ਇੱਕ ਮੌਕਾ, ਉਦੋਂ ਲੋਕਾਂ ਨੂੰ ਸਮਝਣਾ ਚਾਹੀਦਾ ਸੀ ਕਿ ਜਿਹੜਾ ਇਹ ਇੱਕ ਵਾਰੀ ਹੈ ਵੀ ਲੋਕ ਲੋਕ ਇਹ ਇੱਕ ਵਾਰੀ ਮੌਕਾ ਮੰਗਦੇ ਪਏ ਆ, ਇਹਨਾਂ ਨੇ ਸਾਡਾ ਕਰਨਾ ਕੁਛ ਨਹੀਂ, ਸਿਰਫ ਇਹਨਾਂ ਨੇ ਸੱਤਾ ਹਾਸਲ ਕਰਕੇ ਇੱਥੋਂ ਲੁੱਟਮਾਰ ਕਰਨੀ ਹੈ ਤੇ ਭੱਜਣਾ।
ਜੀ ਵੀ ਇਹ ਸਿਰਫ ਇੱਕ ਵਾਰੀ ਆ, ਹਾਂ, ਤੇ ਲੋਕੀ ਧੋਖਾ ਖਾ ਗਏ ਜੀ। ਹੂੰ
ਤੇ ਜਿਹੜੀਆਂ ਗੱਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਨਾ, ਕਾਕਾ ਸਟੇਟ ਚਲਾਉਣੀ ਤੇ ਸਟੇਜ ਚਲਾਉਣੀ ਬੜਾ ਫਰਕ ਹੈ, ਉਹ ਲੋਕਾਂ ਨੂੰ ਹੁਣ ਫਰਕ ਸਾਹਮਣੇ ਆਉਣ ਲੱਗ ਪਿਆ।
ਜੀ, ਬੜਾ ਫਰਕ ਹੈ। ਠੀਕ ਹੈ ਜੀ
ਦੇਖੋ, ਉਹਨਾਂ ਨੂੰ ਦਿੱਲੀ ਦੇ ਹਿੱਤ ਪਿਆਰੇ ਨੇ, ਪੰਜਾਬ ਪਿਆਰਾ ਨਹੀਂ।
ਜੀ ਹਾਂ
ਇਸ ਵੇਲੇ ਸਾਰੀ ਸਰਕਾਰ ਦਿੱਲੀ ਤੁਰੀ ਫਿਰਦੀ ਹੈ, ਪੰਜਾਬ ਦੇ ਕੀ ਹਾਲਾਤ ਨੇ, ਵੱਡਾ ਟੁੱਟੀ ਇਹ ਉਹ ਸਾਰਾ ਥਾਣਿਆਂ ਤੱਕ ਹਮਲੇ ਹੋਈ ਜਾਂਦੇ ਨੇ। ਇਸ ਕਰਕੇ ਬੜੇ ਮੰਦ ਭਾਗਾ ਜਿਹੜਾ ਪੰਜਾਬ ਦਾ ਦੌਰ ਹੈ ਉਹ ਗੁਜ਼ਰ ਰਿਹਾ। ਹਾਂਜੀ,
ਅੱਛਾ, ਅੱਜ ਤੁਸੀਂ ਬਹੁਤ ਸਪਸ਼ਟ ਇਹਨਾਂ ਗੱਲਾਂ ਤੇ ਜਵਾਬ ਦਿੱਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ।